ਸਤਿ ਸ੍ਰੀ ਅਕਾਲ ਕਿਸਾਨ ਵੀਰੋ, samra farmer channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਜਿਹੜੀ ਹੁਣ ਕਣਕ ਆ ਲਗਭਗ ਆਪਣੇ ਆਖਰੀ ਪੜਾਅ ਵੱਲ ਵੱਧ ਰਹੀ ਹੈ, ਜਾਣੀ ਕਿ ਪਕਾ ਵੱਲ ਵੱਧ ਰਹੀ ਹੈ। ਵਿੱਚ ਕਣਕਾਂ ਜੋ ਅਗੇਤੀਆਂ ਕਣਕਾਂ ਨੇ ਉਹਨਾਂ ਦੇ ਵਿੱਚ ਦਾਣਾ ਬਹੁਤ ਬਣ ਗਿਆ ਹੈ, ਬਾਕੀ ਜਿਹੜੀਆਂ ਕਣਕਾਂ ਥੋੜ੍ਹੀਆਂ ਪਛੇਤੀਆਂ ਨੇ ਉਹਨਾਂ ਵਿੱਚ ਦਾਣਾ ਬਣ ਰਿਹਾ। ਕਿਸਾਨ ਵੀਰ ਇਸ ਟਾਈਮ 'ਤੇ ਪੁੱਛ ਰਹੇ ਵੀ ਆਪਾਂ 13-0-45 ਦੀ ਸਪਰੇਅ ਕਰੀਏ ਜਾਂ ਨਾ ਕਰੀਏ। ਕਿਸਾਨ ਵੀਰੋ, ਜਿਹੜੀ 13-0-45 ਦੀ ਸਪਰੇਅ ਹੈ ਉਹ ਆਪਾਂ ਕਣਕ ਦੇ ਉੱਤੇ ਦੋ ਵਾਰ ਕਰ ਸਕਦੇ ਹਾਂ। ਇੱਕ ਕਣਕ ਨਿਸਾਰੇ ਤੋਂ ਪਹਿਲਾਂ ਜਦੋਂ ਭਗੋਲਾ ਕਣਕ ਚੱਕ ਲਏ, ਜਦੋਂ ਵਿੱਚ ਨਿੱਕੀ ਜਿਹੀ ਮੁੰਜਰ, ਨਿੱਕੀ ਜਿਹੀ ਬੱਲੀ ਬਣਨ ਲੱਗ ਜੇ, ਜਿੰਨਾ ਟਾਈਮ ਕਣਕ ਨਿਸਰਦੀ ਨਹੀਂ ਉਨਾ ਟਾਈਮ ਕਰ ਸਕਦੇ ਹਾਂ, ਪਲੱਸ ਉਹਦੇ ਨਾਲ ਬੋਰਨ ਕਰ ਸਕਦੇ ਹਾਂ। ਜਿਹੜੀ ਕਿਸਾਨ ਵੀਰੋ ਹੁਣ ਦੂਸਰੀ ਸਪਰੇਅ ਆ, ਉਹ ਸਪਰੇਅ ਦਾ ਟਾਈਮ ਹੈ ਜਦੋਂ ਕਣਕ ਦੇ ਵਿੱਚ ਦੋਧਾ ਬਣਨਾ ਸਟਾਰਟ ਹੋ ਜੇ, ਕਿਉਂਕਿ ਜਿਹੜੀ 13-0-45 ਪੋਟਾਸ਼ੀਅਮ ਨਾਈਟ੍ਰੇਟ ਦੇ ਵਿੱਚ ਪੋਟਾਸ ਹੁੰਦਾ, ਨਾਈਟ੍ਰੋਜਨ ਦੀ ਮਾਤਰਾ ਹੁੰਦੀ ਹੈ। ਜਿਹੜੀ ਪੋਟਾਸ ਆ, ਕਿਸਾਨ ਵੀਰ ਸਾਰਿਆਂ ਨੂੰ ਪਤਾ ਹੀ ਆ, ਜਿਹੜੀ ਇਹ ਫੰਗੀਸਾਈਡ ਵੀ ਆ, ਇਹ ਜੋ ਕਣਕ ਦੇ ਦਾਣਿਆਂ ਦੇ ਵਿੱਚ ਜੋ ਮੋਟਾਈ ਆ ਉਹ ਵਧਾਉਂਦੀ ਆ, ਕਣਕ ਦਾ ਜੋ ਦਾਣੇ ਦਾ ਆਕਾਰ ਆ ਉਹਨੂੰ ਮੋਟਾ ਬਣਾਉਂਦੀ ਹੈ ਅਤੇ ਕਣਕ ਦਾ ਜੋ ਦਾਣਾ ਉਹ ਚਮਕਦਾਰ ਬਣਦਾ ਇਸ ਦੇ ਨਾਲ। ਸੋ ਕਿਸਾਨ ਵੀਰ ਜਿਹੜੀ ਸਪਰੇਅ ਕਰਨੀ ਆ ਉਹ ਹੁਣ ਕਰ ਸਕਦੇ ਹਨ, ਪਰ ਸਭ ਤੋਂ ਵੱਡੀ ਗੱਲ ਆ ਵੀ ਹੁਣ ਜਿਹੜੀ ਸਪਰੇਅ ਕਰਨੀ ਆ ਉਹਦੇ ਵਿੱਚ ਆਪਾਂ ਜਿਹੜੇ ਪਾਣੀ ਦੀ ਮਾਤਰਾ ਉਹ ਲਗਭਗ 125 ਤੋਂ ਲੈ ਕੇ 150 ਲੀਟਰ ਪਾਣੀ ਵਰਤਣਾ ਹੈ। ਅਤੇ ਇੱਕ ਗੱਲ ਹੋਰ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰਾਂ ਦੀ ਕਣਕ ਗਿਰ ਚੁੱਕੀ ਹੈ, ਬਹੁਤ ਬੁਰੀ ਤਰ੍ਹਾਂ ਗਿਰ ਚੁੱਕੀ ਹੈ, ਉਹ ਕਿਰਪਾ ਕਰਕੇ ਇਹ ਸਪਰੇਅ ਕਰਨ ਤੋਂ ਗੁਰੇਜ਼ ਕਰੋ, ਕਿਉਂਕਿ ਆਪਾਂ ਫਾਇਦੇ ਦੀ ਜਗ੍ਹਾ ਨੁਕਸਾਨ ਨਾ ਕਰ ਲਈਏ। ਇੱਕ ਤਾਂ ਜਿਹੜੀ ਸਪਰੇਅ ਦੇ ਨਾਲ ਪੱਤਿਆਂ ਦੇ ਉੱਤੇ ਬਰਨਿੰਗ ਆ ਜਾਊਗੀ, ਪੱਤਿਆਂ ਦੇ ਉੱਤੇ ਜੋ ਪੱਤਿਆਂ ਦੇ ਟੂਸੇ ਆ ਉਹ ਮੱਚ ਜਾਣਗੇ, ਪੀਲੇ ਪੈ ਜਾਣਗੇ। ਦੂਸਰਾ ਉਹ ਆਪਾਂ ਜਿੱਥੋਂ ਦੀ ਆਪਾਂ ਲੰਘਣਾ ਹੈ, ਪੰਪ ਨਾਲ ਲਾ ਲਓ ਜਾਂ ਆਪਾਂ ਜਿਵੇਂ ਢੋਲੀਆਂ ਵਾਲੇ ਵੀਰ ਕਰਦੇ ਨੇ ਸਪਰੇਅ, ਉਹਦੇ ਨਾਲ ਕਣਕ ਦੀ ਲਾਤੜ ਹੋ ਜੂਗੀ, ਉਹਦੇ ਨਾਲ ਕਣਕ ਟੁੱਟ ਜਾਊਗੀ, ਕਣਕ ਦਾ ਨੁਕਸਾਨ ਹੋ ਜਾਊਗਾ। ਸੋ ਕਿਸਾਨ ਵੀਰ ਜਿਹੜੇ ਵਰਤਣੀ ਚਾਹੁੰਦੇ ਆ ਸਪਰੇਅ ਉਹ 13-0-45, ਉਹ ਪਾਣੀ ਦੀ ਮਾਤਰਾ ਜ਼ਰੂਰ ਵੱਧ ਕਰਨ ਅਤੇ ਜਿਹੜੀ 1 ਤੋਂ 1.5 ਕਿਲੋ ਆਪਾਂ 13-0-45 ਦੀ ਸਪਰੇਅ ਕਰ ਸਕਦੇ ਹਾਂ। ਅਤੇ ਇੱਕ ਜਿਹੜੀ ਸਪਰੇਅ ਦਾ ਆਪਾਂ ਜੇ ਸਹੀ ਟਾਈਮ ਆ ਉਹ ਬਹੁਤ ਸੋਹਣਾ ਜੇ ਆਪਾਂ 3 ਵਜੇ ਤੋਂ ਬਾਅਦ ਕਰੀਏ, ਕਿਉਂਕਿ ਜੋ ਮੌਸਮ ਆ ਉਹ ਠੰਡਾ ਹੁੰਦਾ। ਜਿੰਨਾ ਮੌਸਮ ਠੰਡਾ ਰਹੂਗਾ ਉਨਾ ਹੀ ਸਪਰੇਅ ਜ਼ਿਆਦਾ ਅਸਰ ਕਰੇਗੀ, ਪੱਤਿਆਂ ਦੇ ਵਿੱਚ ਰਚੇਗੀ, ਕਿਉਂਕਿ ਜਦੋਂ ਧੁੱਪ ਥੋੜ੍ਹੀ ਜ਼ਿਆਦਾ ਹੁੰਦੀ ਹੈ ਤਾਂ ਉਹ ਪੱਤਿਆਂ ਦੇ ਉੱਤੇ ਜਿਹੜੀ ਉਨੀ ਸਪਰੇਅ ਆ, ਉਨੀ ਪਾਣੀ ਆ ਉਹ ਨਹੀਂ ਖੜ੍ਹਦਾ ਜਿੰਨਾ ਟਾਈਮ ਆਪਾਂ ਸਪਰੇਅ ਕਰਦੇ ਹਾਂ।
ਸੋ ਵੀਰੋ, ਸਪਰੇਅ ਜ਼ਰੂਰ ਕਰੋ, ਬਹੁਤ ਸੋਹਣਾ ਇਹਦਾ ਰਿਜ਼ਲਟ ਮਿਲਦਾ। ਤੁਸੀਂ ਇੱਕ ਪਾਸੇ ਸਪਰੇਅ ਛੱਡ ਕੇ ਦੇਖ ਸਕਦੇ ਹੋ, ਇੱਕ ਪਾਸੇ ਸਪਰੇਅ ਕਰਕੇ ਦੇਖੋ। ਜ਼ਿਆਦਾ ਮਹਿੰਗੀ ਨਹੀਂ ਸਪਰੇਅ, 150-200 ਖਰਚਾ ਆਏਗਾ ਲਗਭਗ ਕਿੱਲੇ ਦਾ। ਬਹੁਤ ਸੋਹਣਾ ਤੁਹਾਨੂੰ ਰਿਜ਼ਲਟ ਮਿਲਣਾ ਹੈ। ਜਿਨ੍ਹਾਂ ਨੇ ਇਹ ਮੰਨ ਕੇ ਆਪਾਂ ਘਰ ਖਾਣ ਵਾਸਤੇ ਰੱਖਣੀ ਹੈ ਕਣਕ, ਉਹ ਕਿਰਪਾ ਕਰਕੇ ਸਪਰੇਅ ਜ਼ਰੂਰ ਕਰਨ। ਵਿੱਚ ਜੇ ਸਪਰੇਅ ਨਹੀਂ ਆਪਾਂ ਕਰਨੀ ਤਾਂ ਜ਼ਿੰਕ ਦੀ ਸਪਰੇਅ ਜ਼ਰੂਰੀ ਆ, ਉਹ ਸਪਰੇਅ ਜ਼ਰੂਰ ਕਰੋ, ਕਿਉਂਕਿ ਜੋ ਆਪਣੇ ਖਾਣੇ ਦੇ ਵਿੱਚ ਜ਼ਿੰਕ ਦੀ ਮਾਤਰਾ ਵਧੇਗੀ ਅਤੇ ਜਿਹੜਾ ਕਣਕ ਆ ਗਈ ਉਹ ਪੌਸ਼ਟਿਕ ਬਣੇਗੀ, ਰੋਗ ਰਹਿਤ ਬਣਨਗੇ। ਕਿਉਂਕਿ ਜੋ ਹੁਣ ਜਿਹੜੇ ਪੰਜਾਬ ਦੇ ਜੋ ਸੈਂਪਲ ਲਏ ਗਏ ਹਨ ਮਿੱਟੀਆਂ ਦੇ, ਜੋ ਆਪਣੇ ਖਾਣੇ ਦੇ, ਉਹਨਾਂ ਦੇ ਵਿੱਚ ਜ਼ਿੰਕ ਦੀ ਮਾਤਰਾ, ਜੋ ਆਪਣੇ ਖੂਨ ਦੇ ਵਿੱਚ ਜ਼ਿੰਕ ਦੀ ਮਾਤਰਾ ਉਹ ਘੱਟ ਰਹੀ ਆ ਦਿਨੋਂ ਦਿਨ। ਇਸ ਕਰਕੇ ਕਿਰਪਾ ਕਰਕੇ ਵੀ ਜ਼ਿੰਕ ਦੀ ਸਪਰੇਅ ਜ਼ਰੂਰ ਕਰੋ। ਜ਼ਿੰਕ ਜਿਹੜਾ ਆਪਾਂ ਲਿਕੁਇਡ ਵਰਤਣਾ, ਨਾ 33 ਸੋਰੀ ਨਾ 33% ਵਰਤਣਾ, ਨਾ 21% ਵਰਤਣਾ। ਇੱਕ ਸਪੈਸ਼ਲ ਜ਼ਿੰਕ ਆਉਂਦਾ ਯਾਰਾ ਦਾ, ਬਹੁਤ ਸੋਹਣਾ ਉਹਦਾ ਰਿਜ਼ਲਟ ਮਿਲਦਾ। ਉਹ ਜ਼ਿੰਕ ਕਿਰਪਾ ਕਰਕੇ ਵਰਤੋ, ਇੱਕ ਵਾਰ ਵਰਤ ਕੇ ਜ਼ਰੂਰ ਦੇਖੋ, ਬਹੁਤ ਸੋਹਣਾ ਉਹਦਾ ਰਿਜ਼ਲਟ ਮਿਲਣਾ ਤੁਹਾਨੂੰ। 13-0-45 ਦੇ ਨਾਲ ਕਿਰਪਾ ਕਰਕੇ ਬੋਰਨ ਨਾ ਮਿਕਸ ਕਰੋ, ਕਿਉਂਕਿ ਹੁਣ ਕਣਕ ਨਿਸਰ ਚੁੱਕੀ ਹੈ, ਬੋਰਨ ਦਾ ਕੰਮ ਹੁਣ ਖਤਮ ਹੈ। ਬੋਰਨ ਦਾ ਕੰਮ ਸੀ ਜੋ ਉਹ ਨਿਸਾਰੇ ਤੋਂ ਪਹਿਲਾਂ ਸੀਗਾ, ਅਤੇ ਇਸ ਕਰਕੇ ਬੋਰਨ ਦੀ ਵਿੱਚ ਨਾ ਮਿਕਸ ਕਰੋ ਬੋਰਨ। ਦੂਸਰਾ, ਨਾ ਹੀ ਹੁਣ ਆਪਾਂ ਨੂੰ ਮੈਗਜ਼ੀਨ ਦੀ ਲੋੜ ਆ, ਨਾ ਮੈਗਨੀਸ਼ੀਅਮ ਦੀ ਲੋੜ ਆ, ਨਾ ਕਿਸੇ ਹੋਰ ਤੱਤ ਦੀ ਲੋੜ ਆ, ਕਿਉਂਕਿ ਕਣਕ ਨੇ ਹੁਣ ਜਿਹੜਾ ਖੁਰਾਕੀ ਤੱਤ ਬਣਾਉਣੇ, ਖੁਰਾਕ ਜਿਹੜੀ ਹੁਣ ਕਣਕ ਨੂੰ ਲੋੜ ਆ ਉਹ ਜ਼ਿਆਦਾਤਰ ਪੋਟਾਸ ਦੀ ਲੋੜ ਆ, ਜਿਹੜੀ 13-0-45 ਦੇ ਵਿੱਚ ਪੋਟਾਸ ਬਹੁਤ ਵਧੀਆ ਮਾਤਰਾ ਦੇ ਵਿੱਚ ਆ, 45%। ਜੇ ਤੁਸੀਂ ਇਕੱਲੀ ਪੋਟਾਸ ਦੀ ਸਪਰੇਅ ਕਰਨੀ ਆ ਤਾਂ 0-0-50 ਵੀ ਕਰ ਸਕਦੇ ਹੋ। ਇੱਕ ਹੋਰ ਕੰਟੈਕਟ ਆਉਂਦਾ ਜਿਹੜਾ 0-52-34 ਹੈ ਜਾਂ 20-20 ਹੈ ਜਾਂ 19-19 ਆ, ਪਰ ਜਿਹੜੇ ਬੈਸਟ ਰਿਜ਼ਲਟ ਨੇ ਉਹ 13-0-45 ਦੇ ਨੇ, ਪਲੱਸ 0-52-34 ਹੈ। 0-52-34 ਦੇ ਵਿੱਚ ਇੱਕ ਦਿੱਕਤ ਆਉਂਦੀ ਹੈਗੀ ਕਿ ਉਹ ਘੁਲਦੀ ਥੋੜ੍ਹਾ ਘੱਟ ਆ ਗਈ ਪਾਣੀ 'ਚ, ਇਸ ਕਰਕੇ ਤੁਸੀਂ 13-0-45 ਦੀ ਹੀ ਵਰਤੋਂ ਕਰ ਲਓ, ਕਿਉਂਕਿ ਉਹਦੇ ਵਿੱਚ ਪੋਟਾਸ ਦੀ ਮਾਤਰਾ 52-34 ਨਾਲੋਂ 13-0-45 'ਚ ਜ਼ਿਆਦਾ ਹੁੰਦੀ ਹੈ। ਇਸ ਕਰਕੇ ਸਪਰੇਅ ਕੋਈ ਮਹਿੰਗੀ ਨਹੀਂ, ਇੱਕ ਵਾਰ ਕਰਕੇ ਜ਼ਰੂਰ ਦੇਖੋ, ਸਪਰੇਅ ਦਾ ਤੁਹਾਨੂੰ ਰਿਜ਼ਲਟ ਬਹੁਤ ਸੋਹਣਾ ਮਿਲਣਾ ਹੈ। ਇਹ ਨਹੀਂ ਹੈ ਵੀ ਆਪਾਂ 2 ਕਿੱਲੋ ਜਾਂ 4 ਕਿੱਲੋ ਪਾ ਦੇਣਾ, ਇਹਦੇ ਨਾਲ ਪੱਤਿਆਂ ਦੇ ਉੱਤੇ ਬਰਨਿੰਗ ਆਊ। ਕਿਰਪਾ ਕਰਕੇ ਫਿਰ ਇਹ ਰਿਕੁਐਸਟ ਹੈ, ਫਿਰ ਬੇਨਤੀ ਹੈ ਵੀ ਆਪਾਂ ਫਾਇਦੇ ਦੀ ਜਗ੍ਹਾ ਨੁਕਸਾਨ ਨਾ ਕਰ ਲਈਏ। ਜਿੱਥੇ ਮੇਰੇ ਵੀਰਾਂ ਦੀ ਕਣਕ ਗਿਰ ਚੁੱਕੀ ਆ, ਡਿੱਗ ਚੁੱਕੀ ਆ, ਉਹ ਇਹ ਸਪਰੇਹਾਂ ਜੋ ਤੇਲੇ ਵਾਲੀ ਹੈ, ਜੋ ਇਹ ਸਪਰੇਅ ਹੈ 13-0-45, ਉਹ ਸਪਰੇਅ ਨਾ ਕਰਨ, ਕਿਉਂਕਿ ਹੁਣ ਕਣਕ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ। ਧੰਨਵਾਦ ਜੀ।